ਸਜੜਾ ਉਸ ਵੇਲੇ ਕਿ ਕਾਹਨ ਕੰਮ ਉਹ ਜਿਹੜਾ ਮਾੜਾ ਜਿਹਾ ਇੱਕ ਸਾਡਾ ਐਫ ਆਰ ਨੰਬਰ ਸੀ 300 203 ਸੀ ਵੀ ਅੰਡਰ ਸੈਕਸ਼ਨ ਜਿਹੜੀ ਆ 103 ਬੀ ਐਨ ਐਸ ਦੇ ਤਾਸੀਂ ਜਿਹੜੀ ਸੀਗੀ 10 ਤਰੀਕ ਨੂੰ 10 9 ਨੂੰ 25 ਨੂੰ ਅਸੀਂ ਦਰਜ ਕੀਤੀ ਸੀ ਇਹਦੇ ਵਿੱਚ ਸਾਨੂੰ ਇੱਕ ਡੈੱਡ ਬਾਡੀ ਮਿਲੀ ਸੀਗੀ ਔਇਲ ਆਫ ਫਾਰਮ ਤੇ ਲੱਗੇ ਜਦੋਂ ਮੌਕੇ ਤੇ ਜਾ ਕੇ ਇਹਨੂੰ ਚੈੱਕ ਕੀਤਾ ਗਿਆ ਤਾਂ ਇਹ ਜਿਹੜੇ ਸੀਗੇ ਇੱਕ ਗੁਜਰ ਕਮਿਊਨਿਟੀ ਦਾ ਬੰਦਾ ਜਿਹੜਾ ਸੀਗਾ ਉਹ ਆਇਡੈਂਟੀਫਾਈ ਹੋਇਆ ਸੀ ਮਾਮਲਾ ਕਰਕੇ ਤੋ ਇਸੇ ਤਰ੍ਹਾਂ ਤੁਸੀਂ ਜਿਹੜੀ ਐਫ ਆਈ ਆਰ ਦਰਜ ਕਰਕੇ ਜਦੋਂ ਤਫ਼ਤੀਸ਼ ਸ਼ੁਰੂ ਕੀਤੀ ਕਿਉਂਕਿ ਮਾਮਲਾ ਸੰਗੀਨ ਸੀ ਇਸ ਕਰਕੇ ਸਾਡੇ ਐਸ ਐਸ ਪੀ ਸਾਹਿਬ ਸ਼੍ਰੀ ਗੌਰਵ ਪੂਰਾ ਜੀ ਨੇ ਡੀ ਐਸ ਪੀ ਸਿਟੀ ਐਸ ਐਚ ਓ ਸਦਰ ਸੀ ਆਈਏ ਔਰ ਡੀ ਐਸ ਪੀ ਡੀ ਸਾਹਿਬ ਦੀ ਟੀਮ ਜਿਹੜੀ ਸੀ ਇਹ ਬਣਾ ਕੇ ਇਹਨੂੰ ਸਪੈਸ਼ਲੀ ਇਨਵੈਸਟੀਗੇਸ਼ਨ ਕਰਨ ਦੇ ਲਾਇਆ ਔਰ ਇਹ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਜਿਹੜੇ ਹਿਊਮਨ ਸੋਰਸਸ ਦੇ ਨਾਲ ਟੈਕਨੀਕਲ ਐਨਾਲਾਈਸਿਸ ਕਰਨ ਦੇ ਬਾਅਦ ਚ ਅਸੀਂ ਜਿਹੜਾ ਸੀਗਾ ਇੱਕ ਬੰਦੇ ਨੂੰ ਪਿੰਪੁਆਇੰਟ ਕੀਤਾ ਜਿਹੜਾ ਰਵਨਜੀਤ ਸਿੰਘ ਰਮਾਧੁਰਜੀ ਦਾ ਸੀ ਤੇ ਕੱਲ ਅਸੀਂ ਉਹਨੂੰ ਜਦੋਂ ਨੈਪ ਕਰਕੇ ਅਸੀਂ ਉਹਨੂੰ ਅਰੈਸਟ ਕਰਕੇ ਉਹਦੀ ਪੁੱਛਗਿੱਛ ਕੀਤੀ ਤਾਂ ਉਹਨੇ ਕੰਫੈਸ਼ਨ ਕੀਤਾ ਕਿ 9 ਤਰੀਕ ਦੀ ਰਾਤ ਨੂੰ 9 10 ਦੀ ਰਾਤ ਨੂੰ ਗਣਾ ਨੇ ਇਹ ਦੋ ਬੰਦੇ ਹੋਰਾਂ ਦੇ ਨਾਲ ਜਿਹੜਾ ਸੀਗਾ ਇੱਕ ਸੀਗਾ ਯਾਕੂਬ ਅਲੀ ਔਰ ਸੈਫ ਅਲੀ ਦੇ ਨਾਲ ਮਿਲ ਕੇ ਇਹ ਜਿਹੜਾ ਬਾਰਡਰ ਕੀਤਾ ਸੀਗਾ ਸੋ ਉਸ ਤੋਂ ਬਾਅਦ ਇਹ ਇਹਨਾਂ ਦੋਨਾਂ ਨੂੰ ਵੀ ਜਿਹੜੀ ਹੈ ਗ੍ਰਿਫਤਾਰ ਕਰਕੇ ਸੋ ਹੁਣ ਇਸ ਮੁਕਦਮੇ ਦੇ ਵਿੱਚ ਤਿੰਨ ਬੰਦੇ ਜਿਹੜੇ ਅਸੀਂ ਜਿਹੜੇ ਹੈਗੇ ਦੋਸ਼ੀ ਗ੍ਰਿਫਤਾਰ ਕਰ ਲਏ ਹਨ ਤੋਂ ਜਿਹੜਾ ਆਪਣਾ ਵੈਪਨ ਆਫੈਂਸ ਉਹ ਵੀ ਰਿਕਵਰ ਕਰ ਲਿਆ ਹੈ ਔਰ ਇਹਨਾਂ ਨੂੰ ਪੇਸ਼ ਕਰਕੇ ਅਦਾਲਤ ਦੇ ਵਿੱਚ ਰਿਮਾਂਡ ਵੀ ਹਾਸਲ ਕਰਾਇਆ ਗਿਆ ਸਰ ਉਹ ਕਾਣਾ ਟ੍ਰੀਟਮੈਂਟ ਵੀ ਹੋਣਾ ਇਹਦੇ ਵਿੱਚ ਰਮਨ ਦੀ ਬ੍ਰਮਾ ਜਿਹੜਾ ਹੈਗਾ ਇਹਦੇ ਉੱਤੇ ਦੋ ਪਹ ਪਹਿਲਾਂ ਵੀ ਚੋਰੀ ਦੇ ਮਾਮਲੇ ਜਿਹੜੇ ਹੈਗੇ ਆ ਦਰਜ ਹੈਗੇ ਸਰ ਇਹ ਮਰਨ ਵਾਲੇ ਦੇ ਨਾਲ ਇਹਨਾਂ ਦਾ ਕੋਈ ਰਿਲੇਸ਼ਨ ਆਪਸ ਦੇ ਵਿੱਚ ਜਿਹੜਾ ਮਰਨ ਵਾਲਾ ਸੀਗਾ ਉਹ ਸੈਫ ਅਲੀ ਦਾ ਭਰਾ ਸੀਗਾ ਬੇਸਿਕਲੀ ਇਹਨਾਂ ਦਾ ਕੋਈ ਪਿੱਛੇ ਕੰਪਰੋਮਾਈਜ਼ ਹੋਇਆ ਸੀਗਾ ਜਿਸ ਕਰਕੇ ਇਹਨਾਂ ਸਾਰਿਆਂ ਨੇ ਇਕੱਠੇ ਕਰਕੇ ਪੈਸੇ ਜਿਹੜੇ ਸੀਗੇ ਉਹ ਮਰਨ ਵਾਲੇ ਨੂੰ ਦਿੱਤੇ ਸੀਗੇ ਹੁਣ ਉਹ ਲੋਕ ਪੈਸੇ ਲੈ ਲਈ ਵਾਰ-ਵਾਰ ਇਹਨਾਂ ਨੂੰ ਤਾਂ ਕਰਦੇ ਸੀ ਸੋ ਇਹਨਾਂ ਨੇ ਸੋਚਿਆ ਕਿ ਜੇ ਉਹ ਬੰਦੇ ਦਾ ਮਰਡਰ ਕਰ ਦਿੱਤਾ ਜਿਹੜਾ ਹੈਗਾ ਉਹਨੂੰ ਕਰ ਦਿੱਤਾ ਜਾਏ ਥੋਂ ਕੱਢ ਦਿੱਤਾ ਜਾਏ ਕਿਸੇ ਤਰੀਕੇ ਨਾਲ ਵਿੱਚੋਂ ਤੇ ਸਾਨੂੰ ਪੈਸੇ ਨਹੀਂ ਦੇਣੇ ਪੈਣਗੇ ਸੋ ਇਸ ਨੇ ਕਰਕੇ ਇਹਨਾਂ ਨੇ ਇਹ ਸਾਜ਼ਿਸ਼ ਸਾਜ ਕੇ ਸਾਰੀ ਜਿਹੜੀ ਹੈਗਾ ਤੇ ਯੂਕੂਬ ਅਲੀ ਦੇ ਨਾਮ ਤੇ ਇਹਨਾਂ ਨੇ ਰਮਨਦੀਪ ਬ੍ਰਹਮੇ ਨੂੰ ਹਾਇਰ ਕਰਕੇ ਇਹ ਮਟਰ ਦਿੱਤਾ ਪੈਮੈਂਟ ਵਗੈਰਾ ਦੇਣੀ ਸੀ ਉਹਨੂੰ ਜੇ ਤਾਂ ਰਮਨਦੀਪ ਬ੍ਰਹਮੇ ਨੇ ਜੋ ਪੁੱਛ ਕਿਸ ਤੇ ਹੋਣਾ ਆ ਇਹਨਾਂ ਨੇ ਵੀ 30000 ਰੁਪਏ ਇਹਨਾਂ ਨਾਲ ਕਮਿਟਮੈਂਟ ਕੀਤੀ ਸੀਗੀ ਤੇ ਉਹ ਇਹਨਾਂ ਨੂੰ ਦਿੱਤਾ ਸੀ ਸਮਰ ਮਰਡਰ ਕਿਸ ਤਰ੍ਹਾਂ ਕੀਤਾ ਤੇ ਕਿਹੜੀ ਤਰ ਮਰਡਰ ਜਿਹੜਾ ਸੀਗਾ ਔਇਲਾ ਫਾਟਕ ਤੇ ਲਾ ਕੇ ਇੱਕ ਬੇਆਬਾਦ 플ੌਟ ਸੜਕ ਦਾ ਕੰਡਾ ਸੀਗਾ ਉਹਦੇ ਉੱਤੇ ਕੀ ਹੈ ਡੈੱਡ ਬੋਡੀ ਪਈ ਸੀਗੀ ਹਨ ਨਹੀਂ ਔਰ ਇਹ ਜਿਹੜਾ ਸੀਗਾ ਤੇਜ ਧਾਰ ਹਥਿਆਰ ਦੇ ਨਾਲ ਕੀਤਾ ਗਿਆ ਸੀਗਾ ਜਿਹੜਾ ਦਤਰਾਮ ਤੌਰ ਤੇ ਵਤਿਆ ਜਾਂਦਾ ਉਹਦੇ ਨਾਲ ਸੀ ਮਾਰਨ ਤੋਂ ਬਾਅਦ ਜਿਹੜੀ ਡੈੱਡ ਬੋਡੀ ਉੱਥੇ ਔਇਲਾ ਫਾਟਸਿਟੀ ਜੀ ਨਹੀਂ ਇਹ ਮੌਕੇ ਤੇ ਹੀ ਉੱਥੇ ਜਿਹੜਾ ਸੀਗਾ ਜਦੋਂ ਮੋਟਰਸਾਈਕਲ ਤੇ ਬੈਠ ਕੇ ਉੱਥੇ ਗਏ ਸੀ ਕਿਉਂਕਿ ਇਹ ਪ੍ਰੀ ਪਲਾਨਡ ਸੀਗਾ ਕਿ ਅਸੀਂ ਉੱਥੇ ਮੌਕੇ ਤੇ ਆਵਾਂਗੇ ਔਰ ਦੋਸ਼ੀ ਜਿਹੜਾ ਹੈਗਾ ਦੋਸ਼ੀ ਨੇ ਜਦੋਂ ਮੌਕੇ ਤੇ ਪਹੁੰਚੇ ਗੱਲਾਂ ਬਾਤਾਂ ਕਰ ਰਹੀ ਸੀ ਕਿ ਉਹਨਾਂ ਜਿਹੜਾ ਸੀਗਾ ਵੈਪਨ ਉਹਦਾ ਉਹ ਅਦਾਬ ਕਰਨੀ ਸ਼ੁਰੂ ਕਰ ਦਿੱਤੀ ਉਹ ਤੁਸੀਂ ਜਿਨ੍ਹਾਂ ਨੇ ਮੌਕੇ ਤੇ ਵੇਖਿਆ ਹੋਇਆ ਅਸੀਂ ਵੀ ਸਾਰੀ ਟੀਮ ਨੇ ਮੌਕਾ ਵਿਜ਼ਿਟ ਕੀਤਾ ਸੀ ਉੱਥੇ ਹੀ ਸਾਰਾ ਬਲੱਡ ਸਟੇਨ ਜਿਹੜਾ ਉੱਥੇ ਸੀਗਾ ਤੇ ਉਹ ਸਟਰਗਲਸ ਮਾਰਕ ਵੀ ਜਿਹੜੇ ਉੱਥੇ ਹੀ ਸੀਗੇ ਔਰ ਉੱਥੋਂ ਸਾਨੂੰ ਆਈਡੀਆ ਹੋ ਗਿਆ ਸੀਗਾ ਕਿ ਇਹ ਇੱਥੇ ਹੀ ਮਰਡਰ ਕੀਤਾ ਗਿਆ ਇੱਥੇ ਲਿਆ ਨਹੀਂ ਸਕਦਾ ਤੇ ਸਰ ਆਪਣੇ ਅਦਾਲਤ ਤੋਂ ਰਿਮਾਂਡ ਤੇ ਅਦਾਦ ਦੋਸ਼ੀਆਂ ਦਾ ਪੇਸ਼ ਕਰਕੇ ਰਿਮਾਂਡ 3 ਦਿਨ ਦਾ ਲੈ ਲਿਆ